ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕੋਟਲਾ ਰਾਇਕਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੇਰੇ ਗੁਆਂਢ ਪਿੰਡ ਦੀ ਵੀਡੀਓ ਹੈ ਜੀ। ਤੁਹਾਡੇ ਲਈ ਇੱਕ ਟੌਪ ਦੀ ਝੋਟੀ ਲੈ ਕੇ ਆਏ ਆ ਜੀ, ਚੰਗੇ ਸੀਮਨ ਤੋਂ ਗੱਭਣ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਯਾਦਵਿੰਦਰ ਸਿੰਘ ਜਾਦੂ, ਪਿੰਡ ਕੋਟਲਾ ਰਾਇਕਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਚੁਰਾਸੀ ਦੋ ਸੌ ਚੁਹੱਤਰ ਤੀਹ ਸੱਤ ਸੌ ਪੰਦਰਾਂ।
ਇੱਕ ਵਾਰੀ ਹੋਰ ਦੱਸ ਦਿਓ।
ਚੁਰਾਸੀ ਦੋ ਸੌ ਚੁਹੱਤਰ ਤੀਹ ਸੱਤ ਸੌ ਪੰਦਰਾਂ।
ਠੀਕ ਆ, ਘਰ ਦੀ ਝੋਟੀ ਹੈ ਬਾਈ?
ਹਾਂਜੀ, ਘਰ ਦੀ ਝੋਟੀ ਹੈ ਜੀ।
ਠੀਕ ਆ ਜੀ। ਕਿੰਨੀ ਕੁ ਉਮਰ ਹੋਊ, ਦੰਦੋਂ ਕਿੰਨੀ ਹੈ ਜੀ?
ਦੰਦੋਂ ਚੌਗੀ ਹੈ ਵੀਰੇ ਦੰਦੋਂ।
ਮੂੰਹ ਤੋਂ ਚਾਰ ਦੰਦ ਆ।
ਚਾਰ ਦੰਦ।
ਠੀਕ ਆ ਬਾਈ, ਤੇ ਦਿਨ ਕਿੰਨੇ ਲੈਂਦੀ ਹੈ ਜੀ ਹਜੇ?
ਦਿਨ ਵੀਰੇ ਇਹਦੇ ਅਠਾਈ ਤਰੀਕ ਨੂੰ ਦਿਨ ਪੂਰੇ ਆ ਤੇ ਬਾਕੀ ਇੱਕ ਦੋ ਦਿਨ ਵੱਧ ਲੈ ਜਾਂਦਾ ਪਸ਼ੂ।
ਠੀਕ ਆ ਜੀ। ਬਾਕੀ ਚਲੋ ਇੱਕ ਦੋ ਦਿਨ ਗਰਮੀ ਆ, ਵੱਧ ਵੀ ਲਿਜਾ ਸਕਦੀ ਆ, ਮੌਕੇ ਤੇ ਸੂ ਵੀ ਸਕਦੀ ਆ।
ਹਾਂ,
ਵੀਰੇ ਮਦਰ ਮਿਲਕ ਰਿਕਾਰਡ ਜੀ?
ਮਦਰ ਮਿਲਕ ਦਾ ਹੈਗਾ ਪੰਦਰਾਂ ਸੋਲਾਂ ਪਲੱਸ ਹੀ ਸੀਗਾ ਤਕਰੀਬਨ। ਆਪਣੇ ਕੋਲੇ ਮੱਝ ਹੈਗੀ ਆ, ਆਪਣੇ ਕੋਲੇ ਘਰੇ ਖੜੀ ਆ।
ਇਹਦੀ ਮਾਂ ਵੀ ਆਪਣੇ ਕੋਲ ਹੀ ਆ?
ਹਾਂ ਹੈਗੀ ਆ।
ਠੀਕ ਹੈ, ਪੰਦਰਾਂ ਸੋਲਾਂ ਕਿਲੋ ਤੋਂ ਚੱਲੀ ਜਾਂਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰੇ ਸੀਮਨ ਕਿਹੜਾ ਲੱਗਿਆ ਇਹਦੇ?
ਸੀਮਨ ਵੀਰੇ ਬੱਧਨੀ, ਜਿਹੜਾ ਬੱਧਨੀ ਵਾਲਾ ਬਲੀ ਆ, ਉਹਦਾ ਸੀਮਨ ਲੱਗਿਆ, ਸਟਾਕ ਹੈਗਾ ਜੀ।
ਹਾਂਜੀ, ਰਿਕਾਰਡ ਸਟਰਾ ਹੈਗਾ ਜੀ? ਆਪਾਂ ਸਟਰਾ ਤੁਹਾਨੂੰ ਦਿਖਾ ਦਿੰਨੇ ਆ ਜੀ। ਬਲ ਬਲੀ ਬੱਧਨੀ ਵਾਲੇ ਦਾ ਤੁਹਾਨੂੰ ਰਿਕਾਰਡ ਪਤਾ ਹੀ ਆ ਜੀ, ਚੈੱਕ ਕਰ ਸਕਦੇ ਹੋ।
ਦੂਜੇ
ਜਾਣੀ ਜਿਹੜਾ ਵੀ ਵੀਰ ਆਊਗਾ ਜੀ, ਚੈੱਕ ਕਰ ਲਓ ਜੀ, ਤੇ ਉਹ ਬਾਈ ਕੋਲੋਂ ਸਟਰੋ ਲੈ ਸਕਦਾ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਵੀਰੇ ਆਪਾਂ ਨੂੰ ਬਾਰਾਂ ਤੇਰਾਂ ਤੋਂ ਸਟਾਰਟਿੰਗ ਚਾਹੀਦੀ ਆ, ਜਿਹੜੇ ਹਿਸਾਬ ਨਾਲ ਮਾਂ ਦਾ ਰਿਕਾਰਡ ਆ, ਬਾਕੀ ਤੁਸੀਂ ਆਪ ਦੇਖ ਹੀ ਸਕਦੇ ਹੋ।
ਬਾਕੀ ਸੇਵਾ ਦਾ ਸਹੀ ਗੱਲ ਹੈ ਜੀ। ਚੰਗੀ ਹੈ ਜੀ ਝੋਟੀ, ਤੋਰ ਕੇ ਦਿਖਾ ਦੇ ਵੀਰੇ।
ਹਾਂ, ਬਾਕੀ ਸੀਲ ਸਾਊ ਦੀ ਗਾਰੰਟੀ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਆਪਣਾ।
ਠੀਕ ਹੈ ਜੀ। ਠੰਡੀ ਸੀਲ ਜਿਵੇਂ ਮਰਜੀ, ਨਹੀਂ ਕਰਮ ਵਾਲੀਆਂ ਝੋਟੀਆਂ ਇੰਨੀਆਂ ਨਹੀਂ ਬਹਿਣ ਦਿੰਦੀ, ਖਾਸ ਕਰਕੇ ਮੱਝ ਤਾਂ ਵੀਰੇ ਜਮਾਂ ਹੀ ਨਹੀਂ ਬਹਿਣ ਦਿੰਦੀ।
ਪਹਿਲੇ ਸੂਏ ਮੱਝ ਥੱਲੇ ਨਹੀਂ ਬਹਿਣ ਦਿੰਦੀ ਵੀਰੇ। ਹਾਂ,
ਠੰਡੀ ਸੀਲ ਚੋਂ ਅੰਤ ਕੋਈ ਨਹੀਂ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ ਆ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ। ਤਿੰਨ ਤੋਂ ਚਾਰ ਦਿਨ ਬਾਈ ਦਸ ਦਾ ਡੇਟ ਮੁਤਾਬਕ ਪਏ ਆ ਜੀ। ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ। ਹਵਾਨਾ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ। ਤਿਆਰੀ ਚੰਗੀ ਫੜਦੀ ਆਉਂਦੀ ਆ। ਚਾਰਾਂ ਪੰਜਾਂ ਦਿਨਾਂ ਤੱਕ ਤਾਂ ਹੋਰ ਵੀ ਸੋਹਣਾ ਹਵਾਨਾ ਤਿਆਰ ਕਰਨਾ।
ਬਾਕੀ ਵੀਰੇ ਇਹ ਵਾਲ ਢਿੱਲਾਂ ਬਹੁਤ ਪਈਆਂ।
ਗੋਲ ਪਿੱਠ ਪੂੜਾ ਜੀ, ਬਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ। ਮੇਨ ਗੱਲ ਸੀਮਨ ਚੰਗਾ ਲੱਗਿਆ ਵਾ ਬਲੀ ਬੱਧਣੀ ਵਾਲੇ ਦਾ ਜੀ। ਰਿਕਾਰਡ ਉਹਦਾ ਤੁਹਾਨੂੰ ਪਤਾ ਹੀ ਹੈ ਜੀ, ਜਿਹਨੂੰ ਨਹੀਂ ਪਤਾ ਆਪਦਾ ਨੈੱਟ ਤੇ ਵੀ ਰਿਸਰਚ ਕਰ ਸਕਦਾ ਜੀ। ਦੁੱਧ ਬਾਈ ਦੱਸਦਾ ਉਮੀਦ ਤਾਂ ਬਾਰਾਂ ਤੇਰਾਂ ਕਿਲੋ ਦੀ ਆ, ਬਾਕੀ ਸੇਵਾ ਦੇ ਸਿਰ ਤੇ ਆ, ਜਿੰਨੇ ਅਗਲੇ ਵੀਰ ਦੀ ਸੇਵਾ ਹੋਵੇ ਓਨਾ ਲੈ ਸਕਦਾ ਜੀ। ਠੰਡੀ ਸੀਲ ਪੂਰੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ ਜੀ, ਕੁੰਡਾ ਸਿੰਗ ਆ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਵੀਰੇ ਫੋਨ ਤੇ ਕਰ ਲਓ।
ਫੋਨ ਤੇ ਕਰ ਲਾਂਗੇ। ਠੀਕ ਹੈ ਜੀ, ਡਿਮਾਂਡ ਬਾਈ ਦੱਸਦਾ ਫੋਨ ਤੇ ਕਰ ਲਾਂਗੇ ਜੀ। ਜਿਹਨੂੰ ਪਸੰਦ ਆਉਂਦੀ ਆ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।